ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਲਓ ਜੀ, ਅੱਜ ਆਪਾਂ ਗੱਲ ਕਰਨੀ ਹੈ ਪੰਦਰਾਂ ਸੌ ਨੌਂ ਦੇ ਝੋਨੇ ਦੇ ਰੇਟ ਦੀ, ਕੀ ਰੇਟ ਵਿਕੀ ਜਾਂਦਾ ਤੇ ਕਿਹੜੀ ਮੰਡੀ 'ਚ ਵਿਕਿਆ ਇਹ, ਇਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਪੰਦਰਾਂ ਸੌ ਨੌਂ ਝੋਨਾ ਜਿਹੜਾ ਜਾਂ ਅਠਾਰਾਂ ਸੰਤਾਲੀ ਹੈ ਜਾਂ ਸੋਲਾਂ ਬਾਨਵੇਂ ਹੈ, ਇਹ ਝੋਨੇ ਥੋੜ੍ਹੇ ਘੱਟ ਟਾਈਮ ਵਾਲੇ ਹੁੰਦੇ ਆ। ਕਈ ਭਰਾਵਾਂ ਨੇ ਗੇਤੇ ਲਾਏ ਆ ਇਹ ਇੱਕ ਜੂਨ ਦੇ ਆਸੇ-ਪਾਸੇ, ਤੇ ਉਹ ਹੁਣ ਝੋਨੇ ਜਿਹੜੇ ਵੱਢੀ ਜਾਂਦੇ ਆ ਤੇ ਉਹੀ ਝੋਨੇ ਜਿਹੜੇ ਹੁਣ ਮੰਡੀ 'ਚ ਆ ਰਹੇ ਆ। ਤੇ ਆਪਾਂ ਇਹਨਾਂ ਦੇ ਰੇਟ ਬਾਰੇ ਕਰਾਂਗੇ ਗੱਲਬਾਤ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਬਈ ਜੀ ਹੁਣ ਜਿਵੇਂ ਪੰਦਰਾਂ ਸੌ ਨੌਂ ਝੋਨਾ ਜਾਂ ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ, ਇਹੀ ਝੋਨੇ ਆਉਣਗੇ ਪਹਿਲਾਂ। ਇਹ ਉਹਨਾਂ ਕਿਸਾਨ ਭਰਾਵਾਂ ਨੇ ਲਾਏ ਹੁੰਦੇ ਆ ਜਿਹੜਿਆਂ ਨੇ ਕੋਈ ਸਬਜ਼ੀ ਲਾਉਣੀ ਹੁੰਦੀ ਹੈ ਜਾਂ ਕੋਈ ਗੋਭੀ ਜਾਂ ਕੋਈ ਹੋਰ ਸਬਜ਼ੀ, ਮੱਕੀ, ਮੱਕ ਵੱਢ ਕੇ ਵੇਚਣ ਵਾਸਤੇ ਵੀ ਦੋ ਤਿੰਨ ਫਸਲਾਂ ਬਣ ਜਾਂਦੀਆਂ, ਤੇ ਉਹਨਾਂ ਭਰਾਵਾਂ ਨੇ ਇਹ ਲਾਇਆ ਹੁੰਦਾ ਅਗੇਤਾ, ਤੇ ਉਹੀ ਜਿਹੜੇ ਹੈਗੇ ਆ ਹੁਣ ਵੱਢ ਕੇ ਲਿਆਉਂਦੇ। ਜਿਹੜੇ ਆਪਾਂ ਜੇ ਗੱਲ ਕਰੀਏ ਆਪਾਂ ਗਿਆਰਾਂ ਇੱਕੀ ਜਾਂ ਅਠਾਰਾਂ ਸਤਾਰਾਂ ਅਠਾਰਾਂ ਜਾਂ ਅਠਾਰਾਂ ਪਚਾਸੀ, ਇਹ ਝੋਨੇ ਹੁੰਦੇ ਜਿਹੜੇ ਥੋੜ੍ਹੇ ਜਿਹੇ ਜ਼ਿਆਦਾ ਟਾਈਮ ਵਾਲੇ ਹੁੰਦੇ ਆ। ਇਹ ਅਜੇ ਤੱਕ ਮੰਡੀਆਂ ਦੇ ਵਿੱਚ ਨਹੀਂ ਆਉਣ ਲੱਗੇ। ਜਦੋਂ ਇਹ ਆਉਣ ਲੱਗਣਗੇ ਉਦੋਂ ਆਪਾਂ ਇਹਨਾਂ ਦੀ ਵੀ ਗੱਲ ਕਰਾਂਗੇ। ਤੇ ਇਹ ਜਿਹੜੇ ਹੈਗੇ ਆ ਬਾਈ ਜੀ, ਪੰਦਰਾਂ ਸੌ ਨੌਂ ਦਾ ਰੇਟ ਹੁਣ ਤੱਕ ਕੀ ਰਿਹਾ, ਆਪਾਂ ਤੁਹਾਨੂੰ ਕੋਟਕਪੂਰੇ ਦੀ ਮੰਡੀ ਜਿਹੜੀ ਸਭ ਤੋਂ ਮਸ਼ਹੂਰ ਮੰਡੀ ਆ, ਇੱਥੇ ਇਹ ਬਾਸਮਤੀ ਬਹੁਤ ਆਉਂਦਾ, ਤੇ ਆਪਾਂ ਇਹਦੀ ਕਰਾਂਗੇ ਗੱਲ ਇੱਥੇ ਕੀ ਭਾਅ ਵਿਕਿਆ। ਜਿਹੜਾ ਹੈਗਾ ਬਾਈ ਜੀ ਪੰਦਰਾਂ ਸੌ ਨੌਂ ਇੱਥੇ ਕੋਟਕਪੂਰੇ ਮੰਡੀ ਦੇ ਵਿੱਚ ਅੱਜ ਨੌਂ ਤਰੀਕ ਤੱਕ ਵੱਧ ਤੋਂ ਵੱਧ ਜਿਹੜਾ ਵਿਕਿਆ ਹੈਗਾ ਪੈਂਤੀ ਸੌ ਦੇ ਆਸੇ-ਪਾਸੇ, ਪੈਂਤੀ ਸੌ ਰੁਪਈਆ ਵੀ ਇਸ ਟਾਈਮ ਦੇ ਉੱਤੇ ਜਿਹੜਾ ਝੋਨੇ ਦਾ ਰੇਟ ਹੈ ਬਹੁਤ ਆ। ਤੇ ਜਿਵੇਂ ਪਿਛਲੇ ਸਾਲਾਂ 'ਚ ਤੁਸੀਂ ਵੇਖੋਗੇ ਤਾਂ ਇਹਨਾਂ ਟਾਈਮਾਂ ਦੇ ਵਿੱਚ ਜਿਹੜਾ ਝੋਨੇ ਦਾ ਰੇਟ ਸੀਗਾ ਉਹ ਅਠਾਈ ਉਨੱਤੀ ਸੌ ਤੋਂ ਲੈ ਕੇ ਤੇ ਇਕੱਤੀ ਬੱਤੀ ਸੌ ਤੱਕ ਹੋਊਗਾ। ਤੇ ਐਤਕੀ ਝੋਨੇ ਦਾ ਰੇਟ ਕੁਛ ਫਰਕ ਹੈ ਅੱਗੇ ਨਾਲੋਂ। ਉਮੀਦ ਆ ਵੀ ਜਿਹੜਾ ਆਉਣ ਵਾਲਾ ਟਾਈਮ ਹੈ ਇੱਦੋਂ ਵੀ ਥੋੜ੍ਹਾ ਜਿਹਾ ਤੇਜ਼ ਹੋਊਗਾ ਝੋਨਾ। ਤੇ ਬਾਕੀ ਹੋਰ ਦੂਜੇ ਝੋਨੇ ਦੀ ਆਪਾਂ ਨੂੰ ਹਜੇ ਤੱਕ ਕੋਈ ਜਾਣਕਾਰੀ ਮਿਲੀ ਨਹੀਂ। ਤੇ ਜਿਹੜਾ ਪੰਦਰਾਂ ਸੌ ਨੌਂ ਦੀ ਗੱਲ ਆਪਾਂ ਕੀਤੀ ਹੈ, ਪੰਦਰਾਂ ਸੌ ਦਾ ਨੌਂ ਦਾ ਜਿਹੜਾ ਰੇਟ ਹੈ ਤੇ ਉਹ ਵੱਧ ਤੋਂ ਵੱਧ ਇੰਨੇ ਰੁਪਈਆਂ ਤੱਕ, ਯਾਨੀ ਕਿ ਪੈਂਤੀ ਸੌ ਦੇ ਵਿੱਚ ਵਿੱਚ ਜਿਹੜਾ ਹੈਗਾ ਉਹ ਵਿਕਿਆ ਹੈਗਾ ਕੋਟਕਪੂਰੇ ਮੰਡੀ ਦੇ ਵਿੱਚ। ਤੇ ਜਿਵੇਂ ਹੀ ਹੋਰ ਕੋਈ ਮੰਡੀਆਂ ਹੋਰ ਕੋਈ ਮੰਡੀਆਂ ਦੇ ਭਾਅ ਜਾਂ ਕੋਟਕਪੂਰੇ ਮੰਡੀ ਦੇ ਵਿੱਚ ਹੀ ਹੋਰ ਕਿਸੇ ਝੋਨੇ ਦਾ ਭਾਅ ਦਾ ਪਤਾ ਲੱਗਿਆ, ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਤੇ ਵੀਡੀਓ ਚੰਗੀ ਲੱਗੀ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ।